ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਲੋਕਸਭਾ ਚੌਣਾਂ ਦੋ ਹਜ਼ਾਰ ਚੌਵੀ ਦਾ ਤਿਉਹਾਰ ਮੈਂ ਕਹੂੰਗਾ ਅੱਜ ਆਪਣੇ ਅੰਤਿਮ ਪੜਾਅ ਤੇ ਹੈ, ਕਿਉਂਕਿ ਅੱਜ ਜਿਹੜਾ ਅੰਤਿਮ ਪੜਾਅ ਦੇ ਵਿੱਚ ਜਿਹੜਾ ਹੈ ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਅੱਜ ਵੋਟਾਂ ਪੈ ਰਹੀਆਂ ਨੇ। ਤੇ ਜੇਕਰ ਆਪਾਂ ਵੋਟਰਾਂ ਦੀ ਗੱਲ ਕਰੀਏ ਤਾਂ ਵੋਟਰਾਂ ਵਿੱਚ ਖਾਸਾ ਉਤਸ਼ਾਹ ਵੇਖਿਆ ਜਾ ਰਿਹਾ ਹੈ। ਤੁਸੀਂ ਆਪਣੀ ਸਕਰੀਨ ਤੇ ਹੀ ਵੇਖ ਸਕਦੇ ਹੋ ਤੇ ਜਿਹੜੇ ਤੁਸੀਂ ਨਜ਼ਾਰਾ ਵੇਖ ਰਹੇ ਹੋ, ਇਹ ਨਜ਼ਾਰਾ ਸਵੇਰੇ ਸੱਤ ਵਜੇ ਤੋਂ ਪਹਿਲਾਂ ਦਾ ਹੈ। ਜੀ ਹਾਂ, ਬਿਲਕੁਲ, ਜਿਹੜਾ ਚੋਣ ਕਮਿਸ਼ਨ ਵੱਲੋਂ ਸੱਤ ਵਜੇ ਤੋਂ ਵੋਟਾਂ ਅ, ਪੈਣ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀਗਾ, ਲੇਕਿਨ ਲੋਕਾਂ ਵਿੱਚ ਆਪਣੇ ਮਤ ਅਧਿਕਾਰ ਨੂੰ ਲੈ ਕੇ ਇੰਨਾ ਖਾਸਾ ਉਤਸ਼ਾਹ ਹੈ ਕਿ ਲੋਕੀ ਸੱਤ ਵਜੇ ਤੋਂ ਪਹਿਲਾਂ ਹੀ ਲਾਈਨਾਂ ਵਿੱਚ ਲੱਗ ਗਏ ਸੀ। ਤੇ ਜੇਕਰ ਮੈਂ ਗੱਲ ਕਰਾਂ ਜਿਹੜੇ ਸਰਕਾਰੀ ਪ੍ਰਬੰਧਾਂ ਦੀ, ਤਾਂ ਇਸ ਵਾਰ ਜਿਹੜੇ ਪ੍ਰਬੰਧ ਨੇ ਉਹ ਕੁਝ ਜਿਹੜੇ ਪਹਿਲਾਂ ਨਾਲੋਂ ਵਧੀਆ ਕੀਤੇ ਗਏ ਨੇ। ਅ, ਜਿਹੜਾ ਕੋਈ ਸੀਨੀਅਰ ਸਿਟੀਜ਼ਨ ਹੈ ਜਾਂ ਕੋਈ ਜਿਹੜੇ ਮੈਂ ਕਹੂੰਗਾ ਕਿ ਜਿਨ੍ਹਾਂ ਨੂੰ ਚੱਲ ਕੇ ਜਿਹੜਾ ਬੂਥ ਤੱਕ ਜਾਣ ਦੀ ਦਿੱਕਤ ਹੈ, ਉਹਨਾਂ ਵਾਸਤੇ ਜਿਹੜਾ ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਉਹਨਾਂ ਦੀ ਜਿਹੜਾ ਐਂਟਰੀ ਗੇਟ ਹੈ ਉੱਥੇ ਜਿਹੜਾ ਹੈ ਵੀਲ ਚੇਅਰ ਦਾ ਇੰਤਜ਼ਾਮ ਕੀਤਾ ਗਿਆ ਹੈ। ਤੇ ਜਿੱਥੇ ਸਰਕਾਰੀ ਅਮਲੇ ਦੇ ਨਾਲ ਨਾਲ ਜਿਹੜੇ ਵੋਲੰਟੀਅਰ ਨੇ ਉਹ ਵੀ ਵੱਡੀ ਸੰਖਿਆ ਵਿੱਚ ਮੌਜੂਦ ਨੇ, ਜਿਹੜੇ ਕਿ ਆਉਣ ਵਾਲੇ ਲੋਕਾਂ ਨੂੰ ਜਿਹੜਾ ਵੀਲ ਚੇਅਰ ਤੇ ਜਿਹੜਾ ਪੋਲਿੰਗ ਬੂਥ ਤੱਕ ਲੈ ਕੇ ਜਾਂਦੇ ਨੇ ਤੇ ਉਹਨਾਂ ਦੀ ਵੋਟ ਜਿਹੜੀ ਹੈ ਕਾਸਟ ਕਰਵਾ ਕੇ ਫਿਰ ਵਾਪਸ ਲੈ ਕੇ ਆਉਂਦੇ ਨੇ। ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਲੋਕਾਂ ਵਿੱਚ ਜਿਹੜਾ ਹੈ ਭਾਰੀ ਉਤਸ਼ਾਹ ਹੈ ਆਪਣੇ ਅ, ਵੋਟ ਅ, ਵੋਟ ਦੇ ਅਧਿਕਾਰ ਨੂੰ ਲੈ ਕੇ। ਤੇ ਬਿਲਕੁਲ ਉਹ ਅ, ਜ਼ਰੂਰ ਚਾਹੁੰਦੇ ਨੇ ਕਿ ਸਰਕਾਰ ਦੇਖੋ ਕੋਈ ਵੀ ਬਣੇ, ਪਰ ਉਹਨਾਂ ਦਾ ਬਿਲਕੁਲ ਕਿਤੇ ਨਾ ਕਿਤੇ ਇਹ ਜਿਹੜੀ ਅ, ਜਿਹੜੇ ਲੋਕ ਨੇ ਉਹ ਸਮਝਦੇ ਨੇ ਕਿ ਉਹਨਾਂ ਦਾ ਰਾਈਟ ਹੈ, ਘੱਟੋ ਘੱਟ ਇਹ ਇੱਕ ਅਧਿਕਾਰ ਇਹੋ ਜਿਹਾ ਹੈ ਕਿ ਜਦੋਂ ਉਹਨਾਂ ਨੇ ਇਸ ਦਾ ਇਸਤੇਮਾਲ ਕਰਨਾ ਹੈ, ਉਹਨਾਂ ਨੂੰ ਕਿ ਉਦੋਂ ਵੇਖ ਨਹੀਂ ਰਿਹਾ ਹੈ। ਤੇ ਅ, ਲੋਕ ਜਿਹੜੇ ਹੈ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਮ, ਬੱਚੇ ਨੇ ਤੇ ਚਾਹੇ ਉਹ ਮੈਂ ਕਹੂੰਗਾ ਕੋਈ ਮਿਡਲ ਏਜ ਦੇ ਲੋਕ ਨੇ, ਅ, ਔਰਤਾਂ ਤੇ ਜਿਹੜੇ ਮਰਦ ਨੇ, ਉਹ ਵੱਡੀ ਸੰਖਿਆ ਵਿੱਚ ਆ ਕੇ ਜਿਹੜੇ ਪੋਲਿੰਗ ਬੂਥਾਂ ਤੇ ਆਪਣੀ ਵੋਟ ਜਿਹੜੀ ਹੈ ਪਾ ਰਹੇ ਨੇ। ਸਾਡੀ ਵੀ ਮੋਗਾ ਟੁਡੇ ਨਿਊਜ਼ ਵੱਲੋਂ ਜਿਹੜੇ ਲੋਕ ਸਾਡੀ ਖਬਰ ਦੇਖ ਰਹੇ ਨੇ ਤੇ ਜਿਹੜੇ ਹਾਲੇ ਤੱਕ ਘਰਾਂ ਦੇ ਵਿੱਚ ਬੈਠੇ ਨੇ, ਤੇ ਬਿਲਕੁਲ ਸਾਡੀ ਗੁਜ਼ਾਰਿਸ਼ ਹੈ ਕਿ ਜਿਹੜਾ ਆਪਾਂ ਨੂੰ ਇੰਡੀਅਨ ਕਨਸਟੀਟਿਊਸ਼ਨ ਵੱਲੋਂ ਇੱਕ ਜਿਹੜਾ ਮੌਲਿਕ ਅਧਿਕਾਰ ਦਿੱਤਾ ਗਿਆ ਹੈ, ਉਹਦਾ ਜ਼ਰੂਰ ਜ਼ਰੂਰ ਇਸਤੇਮਾਲ ਕਰੋ। ਇਲੈਕਸ਼ਨ ਕਮਿਸ਼ਨ ਜਿਹੜਾ ਹੈ ਪਿਛਲੇ ਕਈ ਦਿਨਾਂ ਤੋਂ ਲੱਗਿਆ ਹੋਇਆ ਹੈ ਕਿ ਜਿਹੜਾ ਕਿਸੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਪੋਲਿੰਗ ਜਿਹੜੀ ਰੇਸ਼ੋ ਉਹਨੂੰ ਵਧਾਈ ਜਾਵੇ। ਤੇ ਬਿਲਕੁਲ ਹੁਣ ਸ- ਵਾਰੀ ਸਾਡੀ ਹੈ ਤੇ ਸਾਡੀ ਸਭ ਨੂੰ ਰਿਕੁਐਸਟ ਹੈ ਕਿ ਘਰਾਂ ਤੋਂ ਬਾਹਰ ਨਿਕਲੋ ਤੇ ਜਿਹੜੀ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਤੇ ਆਪਣੇ ਵੋਟ ਦਾ ਅਧਿਕਾਰ ਜਿਹੜਾ ਦਿੱਤਾ ਗਿਆ ਆਪਾਂ ਨੂੰ ਭਾਰਤੀ ਸੰਵਿਧਾਨ ਵੱਲੋਂ, ਉਹਦਾ ਇਸਤੇਮਾਲ ਜ਼ਰੂਰ ਜ਼ਰੂਰ ਕਰੋ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।